ਤੁਸੀਂ ਦੇਖ ਰਹੇ ਹੋ P7 news ਤੇ ਮੈਂ ਹਾਂ ਦਮਨ ਸਿੰਘ। ਅਗਰ ਗੱਲ ਕਰੀਏ 21 ਦਸੰਬਰ ਨਗਰ ਨਿਗਮ ਚੋਣਾਂ ਦੇ ਹੈ, ਜਿਹੜਾ ਕਿ ਬਿਗਲ ਹੈ ਉਹ ਵੱਜ ਚੁੱਕਿਆ ਹੈ। ਇਸੀ ਕਰਕੇ ਹਰ ਇੱਕ ਪਾਰਟੀਆਂ ਵੱਲੋਂ ਉਹਨਾਂ ਦੇ ਉਮੀਦਵਾਰ ਮੈਦਾਨ ਦੇ ਵਿਚਕਾਰ ਉਤਾਰੇ ਗਏ ਨੇ। ਇਸ ਵਕਤ ਵਾਰਡ ਨੰਬਰ 7 ਤੋਂ ਮਾਤਾ ਕੁਲਬੀਰ ਕੌਰ ਤੇ ਰਵੀ ਰਣਜੀਤ ਹੋਟਲ ਦੇ ਮਾਲਕ ਉਹ ਮੌਜੂਦ ਨੇ। ਸਾਡੇ ਨਾਲ ਸਿਹਤ ਮੰਤਰੀ ਪੰਜਾਬ ਦੇ ਡਾਕਟਰ ਬਲਬੀਰ ਜੀ ਦੇ ਬੇਟਾ ਰਾਹੁਲ ਜੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਰਾਹੁਲ ਜੀ, ਜਿਵੇਂ ਕਿ ਹੰਗਾਰਾ ਮਿਲ ਰਿਹਾ ਹੈ, ਤੁਸੀਂ ਜਾ ਰਹੇ ਹੋ, ਤੁਹਾਡੀ ਪਾਰਟੀ ਦੇ ਉਮੀਦਵਾਰ ਜਿਵੇਂ ਤੁਸੀਂ ਥਾਪੀਆਂ ਦੇ ਕੇ ਉਤਾਰੇ ਨੇ ਪਾਰਟੀ ਦੇ ਮੈਦਾਨ ਦੇ ਵਿੱਚ, ਕਿਹੋ ਜਿਹਾ ਹੰਗਾਰਾ ਮਿਲ ਰਿਹਾ ਪਬਲਿਕ ਤੋਂ?
ਦੇਖੋ ਜੀ, ਜਿਹੋ ਜੀ ਲਹਿਰ 2022 ਵਿੱਚ ਦੇਖੀ ਗਈ ਸੀ, ਉਹ ਤੋਂ ਕਿਤੇ ਵੱਡੀ ਸੁਨਾਮੀ ਲਹਿਰ ਇਸ ਵੇਲੇ ਦੇਖੀ ਜਾ ਰਹੀ ਹੈ। ਸਾਡੇ ਜਿਹੜੇ ਉਮੀਦਵਾਰ ਵੀ ਸੀਐਮ ਭਗਵੰਤ ਮਾਨ ਸਾਹਿਬ ਨੇ ਜੋ ਉਤਾਰੇ ਨੇ, ਸਮਾਜ ਦੇ ਹੀਰੇ ਨੇ ਜੀ। ਵੱਖ-ਵੱਖ ਵਰਗਾਂ ਤੋਂ, ਹਰ ਇੱਕ ਇਕਨੋਮਿਕ ਸਟ੍ਰਾਟਾ ਦੇ ਵਿੱਚੋਂ ਜਿਹੜੇ ਸਭ ਤੋਂ ਜ਼ਿਆਦਾ ਸਮਾਜ ਦੇ ਵਿੱਚ ਜਿਨ੍ਹਾਂ ਦਾ ਅਕਸ ਵਧੀਆ ਹੈ, ਉਹ ਆਮ ਲੋਕ ਇਹਨਾਂ ਨੇ ਫੀਲਡ ਦੇ ਵਿੱਚ ਸੀਐਮ ਸਾਹਿਬ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਹੈ। ਔਰ ਸੀਐਮ ਸਾਹਿਬ ਦੀ ਸਰਕਾਰ ਦੇ ਜੋ ਕੰਮ ਨੇ, ਉਹਦੇ ਤੋਂ ਲੋਕ ਇੰਨੇ ਖੁਸ਼ ਨੇ ਵੀ ਉਹ ਵੱਡੀ ਗਿਣਤੀ ਦੇ ਵਿੱਚ ਜਿਹੜਾ ਆ ਕੇ ਹੁੰਗਾਰਾ ਭਰ ਰਹੇ ਨੇ ਜੀ।
ਜਿਵੇਂ 2022 ਦੇ ਵਿਚਕਾਰ ਇਤਿਹਾਸ ਰਚਿਆ ਸੀਗਾ ਆਮ ਆਦਮੀ ਪਾਰਟੀ ਨੇ, ਉਸੇ ਤਰ੍ਹਾਂ ਹੁਣ ਪਟਿਆਲੇ ਦੇ ਵਿੱਚ ਵੀ ਇਤਿਹਾਸ ਰਚਿਆ ਜਾਏਗਾ ਐਮਸੀ ਇਲੈਕਸ਼ਨ ਦੇ 60 ਦੇ 60 ਵਾਰਡਾਂ 'ਚ?
ਤੁਸੀਂ ਆਸੇ-ਪਾਸੇ ਦਾ ਮਾਹੌਲ ਦੇਖੋ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਇਹ ਪਹਿਲੀ ਵਾਰੀ ਹੈ ਰੀਸੈਂਟ ਹਿਸਟਰੀ ਵਿੱਚ ਪਿਛਲੇ 25-30 ਸਾਲ ਦੇ ਵਿੱਚ ਜਿੱਥੇ ਕਿ ਮਿਊਨਿਸਪਲ ਕਾਰਪੋਰੇਸ਼ਨ ਚੋਣਾਂ ਬਿਲਕੁਲ ਨਿਰਪੱਖ ਤਰੀਕੇ ਨਾਲ ਹੋਣ ਜਾ ਰਹੀਆਂ ਨੇ ਔਰ ਐਕਚੁਅਲੀ ਲੋਕਾਂ ਦੀ ਬਹੁਮਤ ਦੇ ਨਾਲ ਐਮਸੀ ਬਣਨ ਜਾ ਰਿਹਾ ਜੀ। ਪਹਿਲਾਂ ਤਾਂ ਸਿਰਫ ਧੱਕੇ ਹੀ ਚੱਲਦੇ ਸੀ ਜੀ।
ਜੀ ਜੀ ਜੀ। ਤੇ ਇਸ ਵਕਤ ਕਿਵੇਂ ਵਿਸ਼ਵਾਸ ਦਿਖਾਇਆ ਜਾ ਰਿਹਾ, ਜਿਵੇਂ ਤੁਸੀਂ ਵੀ ਵਾਰਡਾਂ ਦੇ ਵਿਚਕਾਰ ਕੰਪੇਨਿੰਗ ਕਰਾ ਰਹੇ ਹੋ ਆਪਣੇ ਆਪਣੇ ਕੈਂਡੀਡੇਟ ਦੇ ਨਾਲ, ਕਿਵੇਂ ਲੱਗ ਰਿਹਾ ਹੁੰਗਾਰਾ ਲੋਕਾਂ ਦਾ?
ਦੇਖੋ ਜੀ, ਜਦੋਂ ਕੰਮ ਕਰਕੇ ਤੁਸੀਂ ਆਉਂਦੇ ਹੋ ਤਾਂ ਲੋਕ ਫਿਰ ਆਪਣੇ ਆਪ ਤੁਹਾਨੂੰ ਅੱਗੇ ਕਹਿੰਦੇ ਵੀ ਤੁਹਾਨੂੰ ਕੈਂਪੇਨਿੰਗ ਦੀ ਲੋੜ ਨਹੀਂ ਹੈ। ਜਿਵੇਂ ਕਿ ਸਭ ਨੂੰ ਪਤਾ ਵੀ 2.5 ਸਾਲ ਤੋਂ ਬਿਜਲੀ ਫ੍ਰੀ ਹੈ, ਸਭ ਨੂੰ ਪਤਾ ਕਿ ਸ਼ਹਿਰ ਦੇ ਚੱਪੇ ਚੱਪੇ ਤੇ ਮੁਹੱਲਾ ਕਲੀਨਿਕ ਹੈ ਜਿੱਥੇ 2 ਕਰੋੜ ਪੰਜਾਬੀ ਆਪਣਾ ਇਲਾਜ ਕਰਾ ਚੁੱਕੇ ਨੇ। ਜਦੋਂ ਆਲਰੇਡੀ ਇਹ ਸਭ ਕੰਮ ਕੀਤੇ ਹੋਏ ਨੇ ਔਰ ਜਿਹੜੇ ਭਰਾਵਾਂ ਨੇ, ਸਮਾਜ ਦੀਆਂ ਸ਼ਖਸੀਅਤਾਂ ਨੇ ਨਾਲ ਖੜ ਕੇ ਕੰਮ ਕਰਾਏ ਨੇ, ਉਹਨਾਂ ਨੂੰ ਲੋਕ ਐਜ਼ ਉਮੀਦਵਾਰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਨੇ ਔਰ ਤੁਸੀਂ ਦੇਖ ਲਓ ਵੱਡੀ ਗਿਣਤੀ ਦੇ ਵਿੱਚ ਆਏ ਨੇ।
ਅੱਜ ਵਾਰਡ ਨੰਬਰ 7 ਤੋਂ ਮਾਤਾ ਕੁਲਵੀਰ ਕੌਰ ਦੇ ਹੱਕ ਦੇ ਵਿੱਚ ਸੈਂਕੜੇ ਗਿਣਤੀ ਦੇ ਵਿਚਕਾਰ, ਅਸੀਂ ਵੀ ਦੇਖਿਆ ਹੈ, ਸੈਂਕੜੇ ਗਿਣਤੀ ਦੇ ਵਿਚਕਾਰ ਪਰਿਵਾਰ ਸ਼ਾਮਿਲ ਹੋਏ ਨੇ ਆਪ ਦੇ ਵਿਚਕਾਰ। ਇਹਦੇ ਵਿੱਚ ਤੁਸੀਂ ਕਿਹੋ ਜਿਹਾ ਸਮਝਦੇ ਹੋ, ਇਹਨਾਂ ਦੀ ਜਿੱਤ ਪੱਕੀ ਹੈ?
ਦੇਖੋ ਜੀ, ਜਿੱਤ ਦਾ ਤਾਂ ਲੋਕ ਹੀ ਦੱਸ ਰਹੇ ਨੇ ਵੀ ਕੀ ਕਿੰਨਾ ਕਿਸ ਤਰੀਕੇ ਦਾ ਮਾਹੌਲ ਹੈ। ਮੈਂ ਜਦੋਂ ਇੱਥੇ ਪਹੁੰਚਿਆ ਹਾਂ ਤਾਂ ਮਾਤਾ ਜੀ ਨੇ ਸਭ ਤੋਂ ਪਹਿਲਾਂ ਮੈਨੂੰ ਇਹ ਗੱਲ ਕਹੀ ਹੈ ਕਿ ਬੇਟਾ, ਜਿਹੜੇ ਵਾਅਦੇ ਕੀਤੇ ਨੇ ਉਹ ਕੰਮਾਂ ਦੀ ਲਿਸਟ ਮੈਨੂੰ ਗਿਣਾਈ ਹੈ। ਸੋ ਇਹ ਮੈਨੂੰ ਨਹੀਂ ਲੱਗਦਾ ਵੀ ਹੋਰ ਕਿਸੇ ਪਾਰਟੀ ਦੇ ਵਿੱਚ ਇਦਾਂ ਦਾ ਹੋਣਾ ਵੀ ਜਿਹੜੇ ਕੈਂਡੀਡੇਟਸ ਨੇ ਉਹਨਾਂ ਦਾ ਆਲਰੇਡੀ ਸਾਰੇ ਦਾ ਸਾਰਾ ਧਿਆਨ ਉਹਨਾਂ ਕੰਮਾਂ ਵੱਲ ਹੈ ਜਿਹੜੇ ਕਿ ਉਹ ਕਰਕੇ ਦਿਖਾਉਣਾ ਚਾਹੁੰਦੇ ਨੇ, ਔਰ ਇਹ ਬਹੁਤ ਖੂਬਸੂਰਤ ਗੱਲ ਹੈ। ਇਹੀ ਫਰਕ ਹੈ ਜੀ ਆਮ ਆਦਮੀ ਪਾਰਟੀ ਵਿੱਚ।
ਸਾਡੇ ਨਾਲ ਰਵੀ ਰਣਜੀਤ ਹੋਟਲ ਦੇ ਜਿਹੜੇ ਮਾਲਕ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਰਵੀ ਜੀ, ਕਿਹੋ ਜਿਹਾ ਹੰਗਾਰਾ ਮਿਲ ਰਿਹਾ ਆਮ ਆਦਮੀ ਪਾਰਟੀ
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਤੁਸੀਂ ਆਪ ਦੇਖਿਆ ਵੀ ਮੇਰੀ ਜਿਹੜੀ ਤਾਕਤ ਹੈ ਉਹ ਦੁੱਗਣੀ ਕੀਤੀ ਹੈ ਇੱਥੋਂ ਦੇ ਪ੍ਰਧਾਨ ਮੱਟੂ ਜੀ ਨੇ ਮੇਰੇ ਨਾਲ ਰਲ ਕੇ। ਮਾਤਾ ਜੀ ਉਹਨਾਂ ਦੇ ਮਾਤਾ ਜੀ ਵਰਗੇ ਨੇ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਪੁੱਤਰ ਦੀ ਤਰ੍ਹਾਂ ਤੁਹਾਨੂੰ ਹਰ ਵੋਟ ਜਿਹੜੀ ਹੈ ਭੁਗਤਵਾਵਾਂਗਾ, ਆਪਣੇ ਏਰੀਏ ਚੋਂ ਸਾਰੀਆਂ ਵੋਟਾਂ ਤੁਹਾਨੂੰ ਭੁਗਤਣਗੀਆਂ। ਤੁਸੀਂ ਖੁਦ ਹੀ ਦੇਖਿਆ ਵੀ ਸੈਂਕੜੇ ਦੀ ਗਿਣਤੀ ਚੋਂ ਪਰਿਵਾਰਾਂ ਨੂੰ ਲੈ ਕੇ ਅੱਜ ਸ਼ਾਮਲ ਹੋਏ ਨੇ। ਮੈਂ ਉਹਨਾਂ ਦਾ ਸਾਡੇ ਪਰਿਵਾਰ 'ਚ ਸ਼ਾਮਲ ਹੋਣ ਤੇ ਤਹਿ ਦਿਲੋਂ ਧੰਨਵਾਦ ਕਰਦਾ।
ਮੱਟੂ ਜੀ, ਕਿਵੇਂ ਜ਼ਿਹਨ ਚ ਆਇਆ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਹੀ ਸ਼ਾਮਿਲ ਹੋਣਾ ਅੱਜ?
ਦੇਖੋ ਜੀ, ਜੋ ਇਹਨਾਂ ਨੇ ਲੋਕਾਂ ਦੇ ਕੰਮਕਾਰ ਕਰੇ ਨੇ ਤੇ ਸਾਡੀ ਮਾਤਾ ਕੁਲਵੀਰ ਕੌਰ ਜੀ ਨੇ ਅਤੇ ਮੇਰੇ ਭਰਾ ਰਵੀ ਜੀ ਨੇ ਮੈਨੂੰ ਇਹ ਕਿਹਾ ਵੀ ਤੂੰ ਹੁਣ ਮੌਕਾ ਆ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਦਾ, ਤਾਂ ਮੈਂ ਸਹਿ ਪਰਿਵਾਰ, ਸਮੂਹ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹਾਂ।
ਬਣਾ ਲਿਆ।
ਆਪਣਾ ਮਨ ਬਣਾ ਲਿਆ, ਮੈਨੂੰ ਬਹੁਤ ਚੰਗਾ ਲੱਗਿਆ।
ਇਹਨਾਂ ਦੀ ਵੀ ਜਿੱਤ ਦੇ ਵਿਚਕਾਰ ਤੁਹਾਡਾ ਕਿੱਡਾ ਵੱਡਾ ਰੋਲ ਹੋਏਗਾ? ਕਿਵੇਂ ਪੱਕੀ ਇਹਨਾਂ ਦੀ ਜਿੱਤ ਕਹਿਣ ਦਾ?
ਨਹੀਂ ਨਹੀਂ ਜੀ, ਜਿੱਤ ਤਾਂ ਪਹਿਲਾਂ ਹੀ ਪੱਕੀ ਆ ਜੀ। ਜੇ ਮੈਂ ਕੋਈ ਮਾੜਾ ਜਿਹਾ ਯੋਗਦਾਨ ਪਾ ਸਕਿਆ ਤਾਂ ਮੇਰੀ ਸੁਭਾਗਿਆ ਮੇਰਾ ਜੀ।
ਬੋਲੇ ਸੋ ਨਿਹਾਲ। ਸਾਡੇ ਨਾਲ ਮਾਤਾ ਕੁਲਵੀਰ ਕੌਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਮਾਤਾ ਜੀ, ਕਿਵੇਂ ਲੱਗ ਰਿਹਾ ਹੁੰਗਾਰਾ ਤੁਹਾਡੇ ਨਾਲ? ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਤੁਹਾਡੇ ਵਿੱਚ ਸ਼ਾਮਲ ਹੋਏ ਨੇ ਆਪ ਦੇ ਵਿੱਚ।
ਹਾਂਜੀ ਬੇਟਾ ਜੀ, ਬਹੁਤ ਅੱਛਾ ਲੱਗ ਰਿਹਾ ਹੈ। ਅਸੀਂ ਡੋਰ ਟੂ ਡੋਰ ਜਾ ਕੇ ਕੈਂਪੇਨ ਕਰ ਰਹੇ ਹਾਂ। ਜਿੱਥੇ ਵੀ ਜਾਂਦੇ ਹਾਂ, ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ, ਕਿਉਂਕਿ ਸਾਡੀ ਆਮ ਪਾਰਟੀ ਨੇ ਬਹੁਤ ਅੱਛੇ ਕੰਮ ਕੀਤੇ ਨੇ ਅੱਗੋਂ ਵਾਸਤੇ।
ਲੱਗ ਰਿਹਾ ਕਿ ਜਿਵੇਂ ਕਿ ਆਮ ਆਦਮੀ ਪਾਰਟੀ ਦੇ 2022 ਦੇ ਵਿੱਚ ਇਤਿਹਾਸ ਰਚਿਆ ਸੀ, ਉਵੇਂ ਇਤਿਹਾਸ ਹੁਣ ਦੁਬਾਰਾ ਰਚਿਆ ਜਾਏਗਾ ਨਗਰ ਨਿਗਮ ਚੋਣਾਂ ਦੇ ਵਿੱਚ?
ਹਾਂਜੀ, ਬਿਲਕੁਲ ਜੀ, ਸਾਨੂੰ ਪੂਰਾ ਯਕੀਨ ਹੈ, ਕਿਉਂਕਿ ਹਰ ਵਾਰਡ ਤੋਂ ਸਾਨੂੰ ਇਹੀ ਕਿਹਾ ਜਾਂਦਾ ਹੈ ਕਿ ਮਾਤਾ ਜੀ, ਅਸੀਂ ਪਹਿਲੇ ਵੀ ਝਾੜੂ ਨੂੰ ਵੋਟ ਪਾਇਆ ਹੈ, ਉਹਨੇ ਅੱਛੇ ਕੰਮ ਕੀਤੇ ਹੈ, ਅਸੀਂ ਹੁਣ ਵੀ ਝਾੜੂ ਨੂੰ ਵੋਟ ਪਾਵਾਂਗੇ ਤਾਂ ਕਿ ਸਾਡੀਆਂ ਸੜਕਾਂ, ਸਾਡੇ ਸੀਵਰੇਜ, ਸਾਡੀਆਂ ਲਾਈਟਾਂ, ਉਹ ਸਾਰੇ ਕੰਮ ਹੋ ਸਕਣ। ਇਹ ਤਾਂ ਹੀ ਨੇ ਕਿ ਜੇ ਮੈਂ ਕਿਹਾ ਤੁਸੀਂ ਸਾਨੂੰ ਲੈ ਕੇ ਆਓਗੇ ਤੇ ਅਸੀਂ ਤੁਹਾਡੇ ਸਾਰੇ ਕੰਮ ਕਰਾਵਾਂਗੇ। ਮੈਂ ਸਭ ਨਾਲ ਵਾਅਦੇ ਕੀਤੇ ਨੇ, ਵਾਹਿਗੁਰੂ ਕਰਨ ਇਹ ਵਾਅਦੇ ਪੂਰੇ ਕੀਤੇ ਜਾ ਸਕਣ।
ਇਹ ਸੀਗੇ ਮਾਤਾ ਕੁਲਵੀਰ ਕੌਰ, ਜਿਨ੍ਹਾਂ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਉਰੇ ਦਾਅਵੇਦਾਰੀ ਰੱਖੀ ਗਈ ਹੈ ਤੇ ਇਹਨਾਂ ਵੱਲੋਂ ਕੰਪੇਨਿੰਗ ਵੀ ਸ਼ੁਰੂ ਕਰ ਦਿੱਤੀ ਗਈ ਹੈ। ਬਾਕੀ ਵੇਖਣ ਵਾਲੀ ਗੱਲ ਇਹ ਹੋਏਗੀ 21 ਦਸੰਬਰ ਨੂੰ ਵਾਰਡ ਦੀ ਜਿਹੜੇ ਕਿ ਵੋਟਰ ਨੇ ਉਹ ਕਿਹਦੇ ਸਿਰ ਦੇ ਉੱਤੇ ਸਰਤਾਜ ਆਪਣਾ ਸਜਾਉਂਦੇ ਨੇ। ਕੈਮਰਾਮੈਨ ਸਾਹਿਲ ਬਾਂਸਲ ਦੇ ਨਾਲ ਦਮਨ ਸਿੰਘ, P7 news, Patiala.